ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਾਰਿਆਂ ਤੋਂ ਪਹਿਲਾਂ ਤਾਂ ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ ਕਿ ਇਹ ਵੀਡੀਓ ਸਿਰਫ ਉਹੀ ਲੋਕ ਸ਼ੇਅਰ ਕਰਨ ਜਿਹੜੇ ਇਸ ਵੀਡੀਓ ਨੂੰ ਸੁਣਨਗੇ ਤੇ ਇਹਦਾ ਸਹੀ ਮਤਲਬ ਜਾਣਨਗੇ। ਨਾਲ ਉਹ ਲੋਕ ਜਿਹੜੇ ਚਾਹੁੰਦੇ ਆ ਕਿ ਇਸ ਤਰ੍ਹਾਂ ਦੀ ਲੱਜਰਤਾ ਜਿਹੜੀ ਉਹ ਨਾ ਫੈਲੇ, ਸਾਡੇ ਬੱਚਿਆਂ ਤੇ ਗਲਤ ਅਸਰ ਨਾ ਪਵੇ। ਤੁਹਾਨੂੰ ਯਾਦ ਹੋਣਾ ਕਿ ਮੈਂ ਇੱਕ ਟਾਈਮ ਤੇ ਵੀਡੀਓ ਪਾਈ ਸੀ ਜਦੋਂ ਮੈਂ ਬਰਨਾਲਾ ਤੋਂ ਮੋਗੇ ਨੂੰ ਸਫ਼ਰ ਕਰ ਰਹੀ ਸੀ। ਉਸ ਟਾਈਮ ਤੇ ਇੱਕ ਬੱਸ ਦੇ ਵਿੱਚ ਬਹੁਤ ਹੀ ਅਸ਼ਲੀਲ ਜਿਹੜਾ ਗੀਤ ਚੱਲ ਰਿਹਾ ਸੀ, ਮੂਵੀ ਚੱਲ ਰਹੀ ਸੀ, ਜਿਹੜੀ ਕਿ ਬਹੁਤ ਇਤਰਾਜ਼ਯੋਗ ਸੀਗੀ। ਮਤਲਬ ਕਿ ਸਾਰੇ ਮੈਸੇਂਜਰ ਦੇ ਬੈਠ ਕੇ ਦੇਖਣ ਵਾਲੀ ਨਹੀਂ ਸੀਗੀ, ਜਿਹਦੇ ਵਿੱਚ ਸਾਡੇ ਪਿਓ ਦਾਦੇ ਵਰਗੇ ਸਾਡੇ ਬਹੁਤ ਸਤਿਕਾਰਯੋਗ ਬਜ਼ੁਰਗ ਵੀ ਬੈਠੇ ਸੀ, ਪਰ ਕਿਸੇ ਨੇ ਉਹਦੇ ਵਿੱਚ ਇਹ ਹਾਮੀ ਨਹੀਂ ਸੀ ਭਰੀ, ਉੱਠ ਕੇ ਡਰਾਈਵਰ ਜਾਂ ਕੰਡਕਟਰ ਨੂੰ ਇਹ ਕਹਿਣ ਦੀ ਹਿੰਮਤ ਨਹੀਂ ਰੱਖੀ ਵੀ ਆਹ ਕੰਜਰਖਾਨਾ ਤੁਸੀਂ ਕੀ ਲਾਇਆ। ਉਸ ਟਾਈਮ ਤੇ ਮੈਂ ਉਹਨਾਂ ਦਾ ਵਿਰੋਧ ਕੀਤਾ ਸੀ ਤੇ ਉਹ ਇਨਸਾਨ ਸੁਧਰ ਗਏ ਸੀ। ਅੱਜ ਮੈਂ ਚਲੋ ਬੱਸ ਦਾ ਨਾਮ ਤਾਂ ਨਹੀਂ ਲੈਣਾ ਚਾਹੁੰਦੀ, ਅੱਜ ਮੈਂ ਸੁਬਾਹ ਮਾਰਨਿੰਗ ਦੇ ਵਿੱਚ ਸਫ਼ਰ ਕਰ ਰਹੀ ਸੀ ਅੰਮ੍ਰਿਤਸਰ ਤੋਂ ਜੀਰਾ, ਤੇ ਐਡਾ ਕੁ ਇਤਰਾਜ਼ਯੋਗ ਤੇ ਅਸ਼ਲੀਲ Song ਲੱਗਾ ਹੋਇਆ ਸੀ। ਦੁੱਖ ਇਸ ਗੱਲ ਦਾ ਨਹੀਂ, ਲਾਈ ਜਾਂਦੇ ਆ ਲਾਈ ਜਾਣ, ਜਦੋਂ ਗਾਉਣ ਵਾਲਿਆਂ ਨੂੰ ਸ਼ਰਮ ਨਹੀਂ ਹੈਗੀ ਗੀ, ਜਿਹੜੇ ਗਾਉਂਦੇ ਆ ਇਸ ਤਰ੍ਹਾਂ ਦੀ ਲੱਜਰਤਾ ਫੈਲਾਉਂਦੇ ਨੇ, ਤੇ ਫਿਰ ਸੁਣਨ ਵਾਲਿਆਂ ਨੂੰ ਵੀ ਕਾਹਦੀ। ਪਰ ਦੁਖਾਂਤ ਇਸ ਗੱਲ ਦਾ ਹੋਇਆ ਕਿ ਜਦੋਂ ਅਸੀਂ ਕੈਮਰੇ ਦੇ ਅੱਗੇ ਆਣ ਕੇ ਦੋਨੇ ਹੱਥੀਂ ਪਿੱਟ ਪਿੱਟ ਕੇ ਇਹ ਗੱਲ ਕਹਿੰਦੇ ਆ ਕਿ ਸਾਡੀ ਬਾਰਾਂ ਸਾਲਾਂ ਦੀ, ਸਾਡੀ ਤੇਰਾਂ ਸਾਲਾਂ ਦੀ ਸਾਡੀ ਨਾਬਾਲਗ ਧੀ ਘਰੋਂ ਫਰਾਰ ਹੋ ਗਈ, ਸਾਡੀ ਧੀ ਨੂੰ ਫਲਾਨਾ ਬੰਦਾ ਵਗਰਾ ਕੇ ਲੈ ਗਿਆ, ਤੇ ਉਹ ਨਾਬਾਲਗ ਹੀ ਅਗਾਂਹ ਅੱਗੇ ਮੁੰਡੇ ਹੁੰਦੇ ਆ। ਸੋ ਇਹ ਚੀਜ਼ਾਂ ਪ੍ਰਮੋਟ ਕਿੱਥੋਂ ਹੁੰਦੀਆਂ, ਕਦੇ ਅਸੀਂ ਇਹ ਚੀਜ਼ ਨੂੰ ਜਾਣਨ ਦੀ ਕੋਸ਼ਿਸ਼ ਨਹੀਂ ਕੀਤੀ। ਸੋ ਹੁਣ ਮੇਰੀ ਬੇਨਤੀ ਆ ਵੀ ਹੁਣ ਸਹੀ ਡਿਸੀਜਨ ਲੈ ਕੇ ਕਮੈਂਟ ਕਰਿਓ, ਸਹੀ ਡਿਸੀਜਨ ਦੇ ਨਾਲ ਵੀਡੀਓ ਨੂੰ ਜਿਹੜਾ ਸ਼ੇਅਰ ਕਰਿਓ। ਹੁਣ ਤੁਸੀਂ ਇਹ ਦੇਖੋ ਵੀ ਉਹ ਟਾਈਮ ਆ ਜਿਹੜਾ ਸਕੂਲੀ ਵਿਦਿਆਰਥਣਾਂ ਦਾ, ਸਕੂਲੀ ਵਿਦਿਆਰਥਣਾਂ ਬੱਸ ਦੇ ਉੱਤੇ ਕਿਹੜੀਆਂ ਮੈਨੂੰ ਚੜ੍ਹਦੀਆਂ ਨਜ਼ਰ ਆਈਆਂ, ਜਿਹੜੀਆਂ ਵਿਦਿਆਰਥਣਾਂ ਛੇਵੀਂ ਕਲਾਸ ਤੋਂ ਲੈ ਕੇ ਦਸਵੀਂ ਕਲਾਸ ਤੱਕ ਦੀਆਂ ਸਟੂਡੈਂਟ ਸੀ। ਹੁਣ ਜਦੋਂ ਛੇਵੀਂ ਕਲਾਸ ਦੀ ਲੜਕੀ ਬੈਠੀ ਹੋਊਗੀ ਬੱਸ ਦੇ ਵਿੱਚ ਤੇ ਬੱਸ ਦੇ ਵਿੱਚ ਗੀਤ ਇਸ ਤਰ੍ਹਾਂ ਦਾ ਚੱਲ ਰਿਹਾ ਹੋਊਗਾ ਵੀ ਮੈਂ ਤੈਨੂੰ ਮਿਲਣ ਰਾਤ ਨੂੰ ਆਇਆ, ਚੋਰ ਚੋਰ ਕਹਿ ਕੇ ਤੇਰੇ ਘਰਦਿਆਂ ਨੇ ਫੜਾਤਾ, ਉਹ ਕਹਿੰਦੀ ਪਤਾ ਨਹੀਂ ਤੂੰ ਸੀ ਸੀ ਟੀ ਕੈਮਰੇ ਘਰਦਿਆਂ ਨੇ ਲਵਾਤੇ। ਸੋ ਇਹ ਜਿਹੜੀਆਂ ਚੀਜ਼ਾਂ ਇਹ ਕਿਤੇ ਨਾ ਕਿਤੇ ਉਹ ਉਹਨਾਂ ਬੱਚਿਆਂ ਨੂੰ ਨਹੀਂ ਪਤਾ ਜਾਂ ਉਹਨਾਂ ਬੱਚਿਆਂ ਨੂੰ ਨਹੀਂ ਪਤਾ ਵੀ ਉਹਨਾਂ ਦਾ ਲਾਭ ਆ ਇਹ 'ਚ ਕਿ ਉਹਨਾਂ ਦੀ ਹਾਨੀ ਆ ਇਹ 'ਚ, ਉਹਨਾਂ ਨੂੰ ਕੀ ਆ। ਉਹਨਾਂ ਨੂੰ ਇਹ ਚੀਜ਼ ਆ ਵੀ ਹਾਂ ਗਾਣੇ ਦੇ ਵਿੱਚ ਇਸ ਤਰ੍ਹਾਂ ਆਇਆ ਸੀ। ਫਿਰ ਉਹ ਜਿਹੜੀਆਂ ਬੱਚੀਆਂ ਛੋਟੀਆਂ ਛੋਟੀਆਂ ਬੱਚੀਆਂ ਚੱਕ ਕੇ ਇੰਸਟਾਗ੍ਰਾਮ ਤੇ ਆਣ ਕੇ ਉਹਨਾਂ ਗਾਣਿਆਂ ਨੂੰ ਲੈ ਕੇ ਰੀਲਾਂ ਬਣਾਉਣ ਲੱਗ ਜਾਂਦੀਆਂ। ਜਦੋਂ ਰੀਲਾਂ ਬਣਾਉਣ ਲੱਗ ਜਾਂਦੀਆਂ ਉਦੋਂ ਸਾਡੇ ਸਿਆਣੇ ਬਿਆਣੇ, ਮੇਰੇ ਬਹੁਤ ਸਤਿਕਾਰਯੋਗ ਵੀਰ ਆ, ਹਾਂ ਵਿਰੋਧ ਕਰਨਾ ਵੀ ਚਾਹੀਦਾ, ਪਰ ਉਦੋਂ ਅਸੀਂ ਉਹਨਾਂ ਕੁੜੀਆਂ ਦਾ ਵਿਰੋਧ ਕਰਦੇ ਹਾਂ।
ਕਿਤੇ ਅਸੀਂ ਪਹਿਲਾਂ ਬਿਮਾਰੀ ਨੂੰ ਜੜ੍ਹ ਤੋਂ ਲੱਗਣ ਤੋਂ ਪਹਿਲਾਂ ਹੀ ਕਿਉਂ ਨਹੀਂ ਖਤਮ ਕਰਦੇ? ਜਿੱਥੋਂ ਬਿਮਾਰੀ ਸ਼ੁਰੂ ਹੁੰਦੀ ਅਸੀਂ ਉੱਥੋਂ ਕਿਉਂ ਨਹੀਂ ਫੜਦੇ? ਮੈਨੂੰ ਲੱਗਦਾ ਚਲੋ ਵੈਸੇ ਮੈਂ ਤਾਂ ਕਹਿੰਦੀ ਹਾਂ ਪੱਕੇ ਤੌਰ 'ਤੇ ਹੀ ਬੰਦ ਹੋਣੇ ਚਾਹੀਦੇ ਇਸ ਤਰ੍ਹਾਂ ਦੀ ਜਿਹੜੀ ਅਸ਼ਲੀਲਤਾ, ਲੱਜਰਤਾ ਜਿਹੜੀ ਉਹ ਬੱਸਾਂ ਦੇ ਵਿੱਚ ਨਹੀਂ ਸ਼ਰੇਆਮ ਹੋਣੀ ਚਾਹੀਦੀ। ਪਰ ਜੇ ਤੁਸੀਂ ਫੇਰ ਵੀ ਪਰਮਾਨੈਂਟਲੀ ਤੌਰ 'ਤੇ ਨਹੀਂ ਕਰ ਸਕਦੇ ਤਾਂ ਮੇਰੀ ਬੇਨਤੀ ਇਹ ਆ ਕਿ ਤੁਸੀਂ ਕਮ ਸੇ ਕਮ ਇੰਨਾ ਕੁ ਜ਼ਰੂਰ ਕਰ ਲਓ ਵੀ ਜਦੋਂ ਜਿਹੜੀਆਂ ਬੱਸਾਂ ਦਾ ਟਾਈਮ ਸਕੂਲ ਟਾਈਮ ਹੁੰਦਾ, ਜਦੋਂ ਛੋਟੀਆਂ ਛੋਟੀਆਂ ਬੱਚੀਆਂ ਉਹਨਾਂ ਬੱਸਾਂ ਦੇ ਵਿੱਚ ਸਫ਼ਰ ਕਰ ਰਹੀਆਂ ਹੁੰਦੀਆਂ। ਦੇਖੋ, ਜਦੋਂ ਅਸੀਂ ਇਸ ਤਰ੍ਹਾਂ ਦੇ ਗਾਣੇ ਲਾਉਂਦੇ ਹਾਂ, ਅੱਜ ਅਸੀਂ ਕਿਸੇ ਦੀਆਂ ਧੀਆਂ ਨੂੰ ਵੇਖ ਕੇ ਹੱਸ ਪਾਂਗੇ, ਬਿੰਦ ਝੱਟ ਅਸੀਂ ਐਂਟਰਟੇਨਮੈਂਟ ਕਰ ਲਾਂਗੇ, ਕੱਲ੍ਹ ਨੂੰ ਉਹ ਸੀਟ 'ਤੇ ਸਾਡੀ ਧੀ ਨੇ ਵੀ ਬੈਠੀ ਹੋਣਾ। ਜਦੋਂ ਸਾਡੀ ਨੂੰ ਵੇਖ ਕੇ ਕੋਈ ਹੋਰ ਐਂਟਰਟੇਨਮੈਂਟ ਕਰੇਗਾ ਤਾਂ ਅਸੀਂ ਉਹਦੇ ਗੁਲਾਮੇ ਨੂੰ ਹੱਥ ਪਾਉਣ ਤੱਕ ਜਾਵਾਂਗੇ। ਸੋ ਮੇਰੀ ਬੇਨਤੀ ਆ ਵੀ ਤੁਸੀਂ ਉਹਨਾਂ ਟਾਈਮ ਉਹਨਾਂ ਟਾਈਮ ਤੁਸੀਂ ਜ਼ਰੂਰ ਇਹ ਇਹ ਚੀਜ਼ ਤੋਂ ਗੁਰੇਜ਼ ਕਰਿਆ ਕਰੋ ਵੀ ਜਦੋਂ ਸਕੂਲ ਦੇ ਟਾਈਮ 'ਤੇ ਵਿਦਿਆਰਥਣਾਂ ਚੜ੍ਹਦੀਆਂ, ਉਦੋਂ ਕਮ ਸੇ ਕਮ ਬੱਸਾਂ ਦੇ ਵਿੱਚ ਇਸ ਤਰ੍ਹਾਂ ਦੇ ਅਸ਼ਲੀਲ ਗਾਣੇ ਨਾ ਲਾਇਆ ਕਰੋ, ਜਾਂ ਛੁੱਟੀ ਦੇ ਟਾਈਮ 'ਤੇ ਜਦੋਂ ਵਿਦਿਆਰਥਣਾਂ ਘਰਾਂ ਨੂੰ ਆਉਂਦੀਆਂ। ਸੋ ਮੈਨੂੰ ਲੱਗਦਾ ਵੀ ਇਹ ਚੀਜ਼ਾਂ ਨਾ ਜਿਹੜੀਆਂ ਕਿਤੇ ਨਾ ਕਿਤੇ ਹਵਸ ਨੂੰ ਬਹੁਤ ਵੱਡੀ ਪ੍ਰਮੋਟ ਕਰ ਰਹੀਆਂ ਨੇ ਇਹ ਚੀਜ਼ਾਂ ਦੇ। ਅਤੇ ਮੇਰੇ ਗਾਇਕ ਵੀਰਾਂ ਨੂੰ ਵੀ ਮੇਰੀ ਹੱਥ ਬੰਨ੍ਹ ਕੇ ਬੇਨਤੀ ਆ ਵੀ ਭਰਾਵੋ, ਜਿਹੜਾ ਤੁਸੀਂ ਗਾਉਂਦੇ ਹੋ ਨਾ, ਥੋੜ੍ਹਾ ਜਿਹਾ ਸੱਭਿਆਚਾਰਕ ਢੰਗ ਦਾ ਗਾਇਆ ਕਰੋ, ਜਿਹੜੇ ਪਰਿਵਾਰਾਂ 'ਚ ਬਹਿ ਕੇ ਸੁਣਿਆ ਜਾਵੇ। ਅੱਜ ਤੱਕ ਮੈਂ ਗੁਰਜੀਤ ਮੋਹਾਲੀ ਦਾ ਕੋਈ ਵੀ ਇਸ ਤਰ੍ਹਾਂ ਦਾ Song ਨਹੀਂ ਸੁਣਿਆ ਜਿਹਦੇ ਵਿੱਚ ਪਿਆਰ ਦੀ ਗੱਲ ਨਾ ਕੀਤੀ ਗਈ ਹੋਵੇ, ਇੱਜ਼ਤ ਮਾਣ ਦੀ ਗੱਲ ਨਾ ਕੀਤੀ ਗਈ ਹੋਵੇ, ਵੱਡਿਆਂ ਦੀ ਗੱਲ ਨਾ ਕੀਤੀ ਗਈ ਹੋਵੇ, ਰਿਸ਼ਤਿਆਂ ਦੀ ਮਰਿਆਦਾ ਦੀ ਗੱਲ ਨਾ ਕੀਤੀ ਗਈ ਹੋਵੇ। ਉਹਨੇ ਮਾਲਾ ਦੀ ਤਰ੍ਹਾਂ ਉਹਨਾਂ ਗੀਤਾਂ ਨੂੰ ਪਰੋਇਆ ਹੋਇਆ। ਜੇ ਅਸੀਂ ਇਸ ਤਰ੍ਹਾਂ ਦੇ ਗਾਇਕਾਂ ਨੂੰ ਪ੍ਰਮੋਟ ਕਰਾਂਗੇ ਤਾਂ ਸਾਡੇ ਜਿਹੜੇ ਬੱਚੇ ਉਹ ਵੀ ਚੰਗੀ ਸਿੱਖਿਆ ਲੈਣਗੇ। ਸੋ ਮੇਰੀ ਹੱਥ ਬੰਨ੍ਹ ਕੇ ਬੇਨਤੀ ਆ, ਮੈਨੂੰ ਬਹੁਤ ਸੁਬਾਹ ਸੁਬਾਹ ਬਹੁਤ ਦੁੱਖ ਹੋਇਆ ਕਿ ਇਸ ਤਰ੍ਹਾਂ ਦੇ ਗੀਤ ਸਾਡੀਆਂ ਬੱਚੀਆਂ 'ਤੇ ਕੀ ਅਮਿੱਟ ਛਾਪ ਛੱਡਣਗੇ। ਕੀ ਸਾਡੇ ਬੱਚੇ ਇਹ ਦੱਸਣਗੇ ਕਿ ਸਾਡਾ ਸੱਭਿਆਚਾਰ ਇੱਦਾਂ ਦਾ ਵੀ ਮੈਨੂੰ ਰਾਤ ਨੂੰ ਮਿਲਣ ਨਾ ਆਈਂ, ਚੋਰ ਚੋਰ ਹੋ ਗਈ, ਫਲਾਨਾ ਹੋ ਗਿਆ, ਢੀਂਗੜਾ ਹੋ ਗਿਆ। ਇਹ ਹੁਣ ਤੁਸੀਂ ਆਪਦੀ ਜ਼ਿੰਮੇਵਾਰੀ ਨਾਲ ਕਮੈਂਟ ਕਰਨਾ, ਤੁਸੀਂ ਸ਼ੇਅਰ ਕਰਨਾ। ਜੇ ਇਹ ਚੀਜ਼ ਨੂੰ ਬੰਦ ਕਰਾਉਣੀ ਚਾਹੁੰਦੇ ਆ, ਮੈਂ ਇਹ ਨਹੀਂ ਕਹਿੰਦੀ ਜਾ ਕੇ ਗਲੀ ਗਲੀ ਹੋਕਾ ਲਾਓ, ਪਰ ਜਿਹੜੀ ਬੱਸ 'ਚ ਵੀ ਤੁਸੀਂ ਸਫ਼ਰ ਕਰ ਰਹੇ ਹੋ, ਜੇ ਉਸ ਬੱਸ ਦੇ ਵਿੱਚ ਅਸ਼ਲੀਲਤਾ ਭਰੇ ਗਾਣੇ ਚੱਲ ਰਹੇ, ਅਸ਼ਲੀਲਤਾ ਭਰੀ ਮੂਵੀ ਚੱਲ ਰਹੀ ਆ, ਤਾਂ ਤੁਸੀਂ ਇੰਨੀ ਹਿੰਮਤ ਰੱਖੋ ਕਿ ਉਹਨੂੰ ਬੰਦ ਕਰਾਉਣ ਦੀ ਕੋਸ਼ਿਸ਼ ਕਰੋ। ਜੇ ਤੁਸੀਂ ਬੰਦ ਕਰਾਉਣ ਦੀ ਕੋਸ਼ਿਸ਼ ਕਰੋਗੇ, ਤੁਹਾਡੇ ਵੱਲ ਵੇਖ ਕੇ ਚਾਰ ਹੋਰ ਬੰਦ ਕਰਾਉਣ ਦੀ ਕੋਸ਼ਿਸ਼ ਕਰਨਗੇ। ਇਹਦੇ ਨਾਲ ਇਹ ਚੀਜ਼ਾਂ 'ਤੇ ਕਾਬੂ ਪਾਇਆ ਜਾ ਸਕਦਾ। ਸਾਡੇ ਬੱਚੇ ਆ ਜਿਹੜੇ ਉਹ ਵਿਗੜਦੇ ਜਾ ਰਹੇ ਆ। ਵਿਗੜਦੇ ਕਿਉਂ? ਕਿਤੇ ਨਾ ਕਿਤੇ ਅਸੀਂ ਉਹਨਾਂ ਨੂੰ ਬੜਾਵਾ ਦੇ ਰਹੇ ਹਾਂ। ਜੇ ਅਸੀਂ ਇਹਨਾਂ ਦੀਆਂ ਛੋਟੀਆਂ ਛੋਟੀਆਂ ਚੀਜ਼ਾਂ 'ਤੇ ਧਿਆਨ ਰੱਖਾਂਗੇ ਨਾ, ਤੇ ਵੱਡੇ ਹਾਦਸੇ ਨਹੀਂ ਵਾਪਰਦੇ। ਧੰਨਵਾਦ ਜੀ।